ਪਟਿਆਲਾ ਦੀ ਰਜਿਸਟਰ ਇਲੈਕਟ੍ਰੋਨਿਕ মিডিਆ ਕਲੱਬ ਦੇ ਵਿੱਚ ਚੋਣਾਂ ਹੋਈਆਂ ਜਿਨ੍ਹਾਂ ਚੋਣਾਂ ਦੇ ਵਿੱਚ ਤਿੰਨ ਅਹੁਦਿਆਂ ਦੇ ਉੱਪਰ ਅਹੁਦੇਦਾਰ ਖੜੇ ਕਿਤੇ ਗਏ ਪ੍ਰਧਾਨ ਦੇ ਤੌਰ ਤੇ ਚੋਣਾਂ ਦੇ ਵਿੱਚੋਂ ਬਹੁਮਤ ਦੇ ਨਾਲ ਅਮਨਦੀਪ ਸਿੰਘ ਜੋ ਕਿ ਅਜੀਤ ਅਖਬਾਰ ਦੇ ਪੱਤਰਕਾਰ ਨੇ ਉਹਨਾਂ ਨੂੰ ਪ੍ਰਧਾਨ ਚੁਣਿਆ ਗਿਆ ਜਨਰਲ ਸਕੱਤਰ ਦੇ ਤੌਰ ਤੇ ਬਹੁਮਤ ਦੇ ਨਾਲ ਤਰਨਜੋਤ ਸਿੰਘ ਠਕਰਾਲ ਰੋਜ਼ਾਨਾ ਸਪੋਕਸਮੈਨ ਦੇ ਪੱਤਰਕਾਰ ਨੂੰ ਜਨਰਲ ਸਕੱਤਰ ਚੁਣਿਆ ਗਿਆ ਅਤੇ ਸਰਬਸੰਮਤੀ ਦੇ ਨਾਲ ਚੋਣਾਂ ਤੋਂ ਪਹਿਲਾਂ ਹੀ ਕੈਸ਼ਰ ਦੇ ਤੌਰ ਤੇ ਰਣਜੀਤ ਸਿੰਘ ਜੋ ਕਿ ਐਮਐਚਰਨ ਦੇ ਪੱਤਰਕਾਰ ਹਨ ਉਹਨਾਂ ਨੂੰ ਕੈਸ਼ਰ ਦਾ ਅਹੁਦਾ ਦਿੱਤਾ ਗਿਆ ਬਹੁਤ ਹੀ ਸਾਫ ਸੁਥਰੇ ਢੰਗ ਦੇ ਨਾਲ ਇਹ ਚੋਣਾ ਕਰਵਾਈਆਂ ਗਿਆ। ਇਹਨਾਂ ਚੋਣਾ ਦੇ ਵਿੱਚ ਤਿੰਨ ਅਬਜ਼ਰਵਰ ਜਿਨ੍ਹਾਂ ਵਿੱਚ ਦੇਖਰੇਖ ਵਿੱਚ ਚੋਣਾ ਹੋਈਆਂ ਜਿਨ੍ਹਾਂ ਦੇ ਵਿੱਚ ਇੱਕ ਵਕੀਲ ਦਵਿੰਦਰ ਰਾਜਪੂ, ਦੂਸਰੇ ਵਕੀਲ dxcit ਅਤੇ ਸੀਨੀਅਰ ਪੱਤਰਕਾਰ ਤੇ ਪ੍ਰੋਫੈਸਰ ਆਫ ਜਰਨਲਿਜ਼ਮ ਡਾਕਟਰ ਹਰਸ਼ਿੰਦਰ ਸਿੰਘ ਵਾਲੀਆ ਮੌਜੂਦ ਰਹੇ। ਹੋ ਜੀ ਕਹਣਾ ਕਹਾਂਗੇ ਅ ਸੋ ਬਿਲਕੁਲ ਅਜੇ ਚੌਣਾ ਸੀਗੀਆਂ ਇਲੈਕਸ਼ਨ ਸੀਗੀ ਤੇ ਸਾਡੇ 26 ਮੈਂਬਰ ਨੇ ਜਿਨ੍ਹਾਂ ਨੇ ਇਸ ਦੇ ਵਿੱਚ ਹਿੱਸਾ ਲਿਆ ਸੀ ਜਿਸ ਦੇ ਵਿੱਚੋਂ 24 ਵੋਟਾਂ ਜਿਹੜੀਆਂ ਨੇ ਉਹ ਪਈਆਂ ਨੇ ਤੇ ਸਾਰੇ ਮੈਂਬਰਾਂ ਨੇ ਜਿਹੜਾ ਹੈਗਾ ਮੈਨੂੰ ਐਜ਼ ਅ ਪ੍ਰਧਾਨ ਚੁਣਿਆ ਤੇ ਮੈਂ ਆਸ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਲੱਬ ਦੀ ਬਿਹਤਰੀ ਦੇ ਲਈ ਪੱਤਰਕਾਰਤਾ ਨੂੰ ਅੱਗੇ ਲੈ ਜਾਣ ਦੇ ਲਈ ਆਪਣੇ ਪੱਤਰਕਾਰਾਂ ਦੇ ਨਾਲ ਖੜਾਂਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਚਾਹੇ ਕਲੱਬ ਦੀ ਡਿਵੈਲਪਮੈਂਟ ਹੋਵੇ ਜਾਂ ਆਪਣੇ ਮੈਂਬਰਾਂ ਨੂੰ ਲੈ ਕੇ ਕੋਈ ਵੀ ਕੋਈ ਸਮੱਸਿਆ ਆਉਂਦੀ ਹੈ ਤਾਂ ਮੋਢੇ ਨਾਲ ਮੋਢਾ ਜੋੜ ਕੇ ਖੜਾਂਗਾ ਤੇ ਮੈਂ ਧੰਨਵਾਦ ਕਰਦਾ ਸਭ ਤੋਂ ਪਹਿਲਾਂ ਸਾਰੇ ਮੈਂਬਰਾਂ ਦਾ ਸਾਰੇ ਭਰਾਵਾਂ ਦਾ ਪੱਤਰਕਾਰਾਂ ਦਾ ਜਿਹੜੇ ਸਾਡੇ ਕਲੱਬ ਦੇ ਮੈਂਬਰ ਨੇ ਜਿਨ੍ਹਾਂ ਨੇ ਵੋਟਾਂ ਪਾ ਕੇ ਮੈਨੂੰ ਚੁਣਿਆ ਤੇ ਮੈਂ ਇਹ ਵੀ ਕਹਿਣਾ ਚਾਹਾਂਗਾ ਕਿ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਮੈਨੂੰ ਵੋਟਾਂ ਪਾਈਆਂ ਮੈਨੂੰ ਜਤਾਇਆ ਤਾਂ ਉਹਨਾਂ ਦੇ ਨਾਲ ਮੈਂ ਦਿਨ ਰਾਤ ਖੜ ਕੇ ਜਿਹੜਾ ਹੈਗਾ ਕਲੱਬ ਦੀ ਬਿਹਤਰੀ ਦੇ ਲਈ ਕੰਮ ਕਰਦਾ ਰਹੂੰਗਾ ਤੇ ਉਹਨਾਂ ਨੂੰ ਕਿਸੇ ਤਰੀਕੇ ਦਾ ਕੋਈ ਮੌਕਾ ਜਿਹੜਾ ਹੈਗਾ ਉਹ ਨਹੀਂ ਮਿਲੇਗਾ ਕਿਉਂਕਿ ਅ ਰੋਜ਼ ਕੋਈ ਨਾ ਕੋਈ ਨਵੇਂ ਤਰੀਕੇ ਦੇ ਨਾਲ ਕਲੱਬ ਨੂੰ ਅੱਗੇ ਵਧਾਉਣ ਦੀ ਜਿਹੜੀ ਕੋਸ਼ਿਸ਼ ਹੈ ਉਹ ਮੇਰੇ ਵੱਲੋਂ ਕੀਤੀ ਜਾਵੇਗੀ ਸਰਨ ਜੋ ਜੀ ਤੁਹਾਨੂੰ ਅੱਜ ਜਨਰਲ ਸੈਕਟਰੀ ਨਿਯੁਕਤ ਕਰਿਆ ਜੀ ਬਰਕੂ ਸਭ ਤੋਂ ਪਹਿਲਾਂ ਤਾਂ ਉਹਨਾਂ ਵੋਟਰਾਂ ਦਾ ਧੰਨਵਾਦ ਜਿਨ੍ਹਾਂ ਨੇ ਆਪਣਾ ਪਿਆਰ ਬਖਸ਼ਿਆ ਤੇ ਸਾਨੂੰ ਇੱਕ ਇੱਕ ਵੋਟ ਪਾ ਕੇ ਜਿਹੜਾ ਉਹ ਜਨਰਲ ਸੈਕਟਰੀ ਦੇ ਤੌਰ ਤੇ ਅਹੁਦੇਦਾਰੀ ਬਖਸ਼ੀ ਹੈ ਤੇ ਸਭ ਤੋਂ ਪਹਿਲਾਂ ਅ ਇਹ ਗੱਲ ਕਹਿਣੀ ਚਾਹਾਂਗਾ ਕਿ ਜਿਸ ਤਰੀਕੇ ਦੇ ਨਾਲ ਅੱਜ ਆਉਧਾ ਮਿਲਿਆ ਤੇ ਉਸ ਤਰੀਕੇ ਦੇ ਨਾਲ ਕਲੱਬ ਨੂੰ ਉਚਾਈਆਂ ਤੱਕ ਲੈ ਜਾਣ ਵਾਸਤੇ ਵੀ ਜਿਹੜੇ ਪਹਿਲ ਦੇ ਆਧਾਰ ਤੇ ਜਿਹੜੇ ਕੰਮ ਨੇ ਜਿਹੜੇ ਸਾਡੇ ਕਲੱਬ ਦੇ ਮੈਂਬਰਾਂ ਵੱਲੋਂ ਸਾਨੂੰ ਸੁਪੇ ਜਾਣਗੇ ਕਈ ਆਣਗੇ ਉਹਨਾਂ ਦੇ ਉੱਪਰ ਅਸੀਂ ਕੰਮ ਕਰਦੇ ਦਿਖਾਈ ਦਵਾਂਗੇ ਤੇ ਕਲੱਬ ਨੂੰ ਉਚਾਈਆਂ ਤੱਕ ਲੈ ਕੇ ਜਾਵਾਂਗੇ ਦੂਜੇ ਪਾਸੇ ਜਿਹੜੀ ਸਭ ਤੋਂ ਵੱਡੀ ਗੱਲ ਹੈ ਕਿ ਇੱਕ ਫੇਰ VOTING ਇਸ ਕਲੱਬ ਦੇ ਵਿੱਚ ਇਸ ਵਾਰ ਹੋਈ ਹੈ ਇਸ ਸਾਲ ਹਰ ਇੱਕ ਬੰਦੇ ਦੇ ਚਿਹਰੇ ਤੇ ਨੂਰ ਦਿਖ ਰਿਹਾ ਕਿਉਂਕਿ ਉਹਨੂੰ ਪਤਾ ਹੈ ਕਿ ਜਿਹੜੀ ਮੇਰੀ ਵੋਟ ਪਈ ਹੈ ਉਹ ਕੱਲੀ ਕੱਲੀ ਵੋਟ ਦਾ ਮੁੱਲ ਪੈਂਦਾ ਜਿਹੜਾ ਦਿਖਾਈ ਕਲਪ ਦੇ ਬਲਿੰਦਰ ਬਿੰਨੀ ਜੀ ਹੋਗੇ ਬਖਸ਼ੀ ਜੀ ਹੋਗੇ ਮਨੀਤ ਜੀ ਹੋਗੇ ਮਨੋਜ ਜੀ ਹੋਗੇ ਜਾਂ ਜਿਹੜੇ ਹੋਰ ਸਾਡੇ ਮੈਂਬਰ ਸੀ ਉਹਨਾਂ ਨੇ ਬਹੁਤ ਕੁਲਵਿੰਦਰ ਮਹਿਲ ਜੀ ਹੋਗੇ ਜਿਹਨਾਂ ਨੇ ਬਹੁਤ ਮਿਹਨਤ ਕਰਕੇ ਇਸ ਕੰਮ ਨੂੰ ਜਿਹੜਾ ਉਹ ਨਵਰੇਲੇ ਚੜਾਇਆ ਤੇ ਪੂਰੇ ਤਰੀਕੇ ਦੇ ਨਾਲ ਹਰ ਇੱਕ ਮੈਂਬਰ ਦਾ ਸਹਿਯੋਗ ਜੀ ਦੇਖਣ ਨੂੰ ਮਿਲਿਆ ਤੇ ਲੋਕਾਂ ਦੇ ਵਿੱਚ ਕੁਸ਼ਾਹ ਵੀ ਦੇਖਣ ਨੂੰ ਮਿਲਿਆ ਜਿੰਨੇ ਮੈਂਬਰ ਸੀ ਜਿਨ੍ਹਾਂ ਨੇ ਅੱਗੇ ਵੱਧ ਚੜ ਕੇ ਪਹਿਲ ਦੇ ਅਧਾਰ ਤੇ ਵੋਟਾਂ ਪਾਈਆਂ ਨੇ ਸਭ ਤੋਂ ਵੱਡੀ ਗੱਲ ਉਹਨਾਂ ਨੂੰ ਇੱਕ ਇਹ ਆਪਸ ਦੇ ਵਿੱਚ ਸੀਗਾ ਕਿ ਹਮੇਸ਼ਾਰ ਫੇਰ VOTING ਹੋਈ ਹੈ ਸਾਡੀ ਕੱਲੀ ਕੱਲੀ ਬੋਰਡ ਦਾ ਮੁੱਲ ਜਿਹੜਾ ਉਹ ਅੰਦਰੋਂ ਨਾਲ ਦਿਖਾਈ ਤਾ ਸੋਪਾ ਸਭ ਦਾ ਧੰਨਵਾਦ ਜਿਨ੍ਹਾਂ ਨੇ ਮੌਕਾ ਦਾਸ ਨੂੰ ਬਖਸ਼ਿਆ ਜੀ ਇਲੈਕਟ੍ਰੋਨਿਕ ਮੀਡੀਆ ਕਲੱਬ ਦੀ ਜਿਹੜੀ ਚੋਣ ਹੋਈ ਹੈ ਪੀਕੇ ਆਬਜ਼ਰਵਰ ਵੀ ਆਏ ਹੋ ਰਿਜ਼ਲਟ ਬਾਰੇ ਸਮਝਾ ਦੋ ਸਤੀਗਾਰ ਜੀ ਸਾਰਿਆਂ ਨੂੰ ਜੈ ਜੀ ਰਾਮ ਮੈਂ ਐਡਵੋਕੇਟ ਦਵਿੰਦਰ ਆਜਬੂਤ ਐਜ਼ ਅ ਆਬਜ਼ਰਵਰ ਅੱਜ ਆਇਆ ਸੀਗਾ ਪ੍ਰੈਸ ਕਲੱਬ ਦੀ VOTING ਬਹੁਤ ਹੀ ਵਧੀਆ ਤਰੀਕੇ ਨਾਲ ਹੋਈ ਹੈ ਸਾਰੇ ਭਰਾਵਾਂ ਨੇ ਬਹੁਤ ਵੱਧ ਚੜ੍ਹ ਕੇ ਇਸ ਬੋਰਡ ਦੇ ਵਿੱਚ ਹਿੱਸਾ ਲਿੱਤਾ ਇਹਦੇ ਵਿੱਚ 90% ਵੋਟ ਵਿਨਿੰਗ ਕੈਂਡੀਡੇਟਸ ਜਿਹੜੇ ਹੈਗੇ ਸਾਡੇ ਅਮਨਦੀਪ ਸੀ ਉਹਨਾਂ ਨੂੰ ਪਈ ਹੈ ਉਸ ਤੋਂ ਬਾਅਦ ਸਾਡੇ ਜਿਹੜੇ ਤਰਨਜੋਤ ਜੀ ਆ ਉਹ ਚੰਦਰ ਸੈਕਟਰੀ ਬਣੇ ਹੈ ਤੇ ਇਹਦੇ ਵਿੱਚ ਬਹੁਤ ਸੂਚੀ ਦੀ ਗੱਲ ਹੈ ਵੈਸੇ ਤਾਂ ਸਾਰੇ ਹੀ ਸਾਡੇ ਭਰਾ ਨੇ ਨਾਲ ਮਿਲ ਕੇ ਇਸ ਮੀਡੀਆ ਕਲੱਬ ਦੀ ਬਹੁਤ ਹੀ ਵਧੀਆ ਯੋਗਦਾਨ ਰਿਹਾ ਹੈ ਪਟਿਆਲਾ ਜਿੱਤੇ ਪੰਜਾਬ ਦੇ ਮੀਡੀਆ ਦੇ ਵਿੱਚ ਔਰ ਮੈਂ ਜਾਣਦਾ ਕਿ ਸਾਰੇ ਨਾਲ ਮਿਲ ਕੇ ਇਸ ਮੀਡੀਆ ਕਲੱਬ ਨੂੰ ਇੰਨੀ ਤਰੱਕੀ ਤੇ ਲਿਜਾਣ ਕਿ ਆਉਣ ਵਾਲੇ ਟਾਈਮ ਦੇ ਵਿੱਚ ਇਸ ਮੀਡੀਆ ਦਾ ਕਲੱਬ ਦਾ ਪੂਰੇ ਭਾਰਤ ਤੇ ਪੂਰੇ ਵਰਲਡ 'ਚ ਨਾਮ ਫੈਲੇ ਤਨੋ ਜਿੱਧਰ ਵੱਧ ਦੇਖੋ ਉਧਰ ਉਹ ਹੋਈਏ ਦੇਖੋ ਕੋੜਾ ਇਧਰ ਹਾਂ ਅੱਛਾ ਅੱਛਾ ਜੇਕਰ ਲਾਲ ਨੂੰ ਅਮਨਦੀਪ ਸਿੰਘ ਪ੍ਰਧਾਨ ਚੁਣੇ ਗਏ ਜਨਰਲ ਸਕੱਤਰ ਠਕਰਾਲ ਸਾਹਿਬ ਬਣੇ ਨੇ ਸਰਜੋਤ ਤੇ ਕੈਸ਼ੀਅਰ ਤਾਂ ਜਿਹੜਾ ਹੈ ਉਹ ਪਹਿਲੇ ਸਰਬ ਸੰਸਦੀ ਦਾ ਚੁਣੇਗਾ ਮੇਰੇ ਸਮਝ ਤਾ ਜਿਹੜੀ ਇਹ ਚੋਣ ਹੈ ਇਹ ਇੱਕ ਸੰਕੇਤ ਹੈ ਕਿ ਇਹ ਕਲੱਬ ਜਿਹੜੀ ਹੈ ਲੋਕ ਸੰਸਕਟ ਢੰਗ ਨਾਲ ਚੱਲ ਰਹੀ ਹੈ ਡੈਮੋਕ੍ਰੈਟਿਕ ਵੇ ਨਾਲ ਇਸ ਕੰਟਰੀ ਦੇ ਜਿਹੜੀ ਵੀ ਸਸਤਾ ਕੰਮ ਕਰਦੀ ਹੈ ਉਹ ਬਹੁਤ ਅੱਗੇ ਜਾਂਦੀ ਹੈ ਮੈਂ ਆਸ ਕਰਦਾ ਹਾਂ ਕਿ ਇਲੈਕਟ੍ਰੋਨਿਕ মিডিਆ ਦੀ ਇਹ ਕਲੱਬ ਇਸ ਆਸ ਨਾਲ ਤੇ ਇਸ ਅਰਦਾਸ ਨਾਲ ਮੈਂ ਗੱਲ ਕੀਤੀ ਹੈ ਕਿ ਇਹ ਹੋਰ ਅੱਗੇ ਜਾਏਗੀ ਨੌਜਵਾਨ ਪ੍ਰદાન ਨੌਜਵਾਨ ਜਰਨਲਿਸਟ ਕਰ ਇਹ ਇਹਦਾ ਅੱਜਕੱਲ ਬਹੁਤ ਚੁਣੌਤੀਆਂ ਨੇ মিডিਆ ਦੇ ਸਾਹਮਣੇ ਖਾਸ ਤੌਰ ਤੇ ਇਲੈਕਟ੍ਰੋਨਿਕ মিডিਆ ਦੇ ਸਾਹਮਣੇ ਬਹੁਤ ਪਾਸਿਵ ਪ੍ਰੈਸ਼ਰ ਨੇ ਮੈਂ ਇੰਡੀਪੈਂਡੈਂਟ ਜਰਨਲਿਸਟ ਇਨਕੁਆਇਰੀ ਕਮਿਸ਼ਨ ਦਾ ਮੈਂਬਰ ਸੈਕਟਰੀ ਹਾਂ ਮੈਨੂੰ ਪਤਾ ਹੈ ਕਿ ਮੇਰੇ ਕੋਲ ਕੇਸ ਆਉਂਦੇ ਨੇ ਤੋਂ ਇਸ ਤਰ੍ਹਾਂ ਦੇ ਜਦੋਂ ਮਾਹੌਲ ਹੋਏ ਇਨ੍ਹਾਂ ਕਲੱਬਾਂ ਦੀ ਬਹੁਤ ਅਹਿਮੀਅਤ ਹੁੰਦੀ ਹੈ ਕਿ ਆਪਣੇ ਆਪ ਨੂੰ ਕਿਸ ਤਰੀਕੇ ਨਾਲ ਆਜ਼ਾਦਨ ਤੌਰ ਤੇ ਇਹ ਵਰਕ ਕਰਨ ਉਸ ਲਈ ਕਲੱਬ ਜਿਹੜੀ ਹੈ ਉਹ ਲਗਾਤਾਰ ਕੰਮ ਕਰੇਗੀ ਔਰ ਇਹ ਕੰਮ ਜਿਹੜਾ ਹੈ ਸਹੀ ਦਿਸ਼ਾ ਵੱਲ ਜਾਏਗਾ ਇਸ ਆਸ 'ਚ ਮੈਂ ਸਭ ਨੂੰ ਨਵੇਂ ਚੁਣੇ ਅਹੁਦੇਦਾਰਾਂ ਨੂੰ ਤੇ ਸਾਰੇ ਕਲੱਬ ਨੂੰ ਮੈਂ ਮੁਬਾਰਕਬਾਦ ਵੀ ਦਿੰਦਾ ਸ਼ੁਭ ਸ਼ਾਮਬਾਦ ਦਿੰਦਾ ਤੁਹਾਡਾ ਬਹੁਤ ਬਹੁਤ